ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਪ ਮਨ ਸਤਿਨਾਮ ਸਦਾ ਸਤਿਨਾਮ। ਹਲਤ ਪਲਤ ਮੁਖ ਉਜਲ ਹੋਈ ਹੈ। ਨਿਤ ਧਿਆਈਐ ਹਰ ਪੁਰਖ ਨਿਰੰਜਨਾ। ਸੁ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਈ। ਦਰਸ਼ਨ ਪਰਸਿਐ ਗੁਰੂ ਕੈ, ਜਨਮ ਮਰਨ ਦੁਖ ਜਾਈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਨੌਵਾਂ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾਕੈ। ਕੰਚਨ ਮਾਟੀ ਮਾਨੈ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾਕੈ। ਕੰਚਨ ਮਾਟੀ ਮਾਨੈ। ਰਹਾਉ। ਨਹਿ ਨਿੰਦਿਆ ਨਹਿ ਉਸਤਤ ਜਾਕੈ, ਲੋਭ ਮੋਹ ਅਭਿਮਾਨਾ। ਹਰਖ ਸੋਗ ਤੇ ਰਹੈ ਨਿਆਰੋ, ਨਾਹੀ ਮਾਨ ਅਪਮਾਨਾ। ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹੈ ਨਿਰਾਸਾ।
ਕਾਮ ਕ੍ਰੋਧ ਜੈ ਪਰਸੈ ਨਾਹਿਨਾ, ਤੇ ਘਟ ਬ੍ਰਹਮ ਨਿਵਾਸਾ। ਗੁਰ ਕਿਰਪਾ ਜਹ ਨਰ ਕੋ ਕੀਨੀ, ਤਹ ਇਹ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ। ਗੁਰ ਕਿਰਪਾ ਜਹ ਨਰ ਕੋ ਕੀਨੀ, ਤਹ ਇਹ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਨ੍ਹਾਂ ਦੇ ਚਰਨ ਕਮਲਾਂ ਪਾਸ ਆਪ ਜੀ ਹਾਜ਼ਰੀਆਂ ਭਰ ਰਹੇ ਹੋ। ਸੋਰਠ ਰਾਗ ਦੇ ਅੰਦਰ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਵੱਲੋਂ ਬਖਸ਼ਿਸ਼ ਹੁਕਮਨਾਮੇ ਦਾ ਮੂਲ ਪਾਠ ਆਪ ਜੀ ਨੇ ਸਰਵਣ ਕੀਤਾ ਹੈ। ਰਖਾਉ ਦੇ ਬੰਦਾਂ ਅੰਦਰ ਸਤਿਗੁਰੂ ਪਾਤਸ਼ਾਹ ਜੀ ਸਾਨੂੰ ਸਮਝਾਉਂਦੇ ਨੇ, ਹੁਕਮ ਕਰਦੇ, ਸੋਰਠ ਮਹਿਲਾ ਨੌਵਾਂ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾਕੈ, ਕੰਚਨ ਮਾਟੀ ਮਾਨੈ। ਰਹਾਉ। ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ, ਜਿਹੜਾ ਮਨੁੱਖ ਜਿਹਨੂੰ ਚਾਰ ਚੁਫੇਰੇ ਤੋਂ ਦੁੱਖਾਂ ਨੇ ਘੇਰਿਆ ਹੋਵੇ, ਦੁਖੀ ਹੋਵੇ, ਪਰ ਫਿਰ ਵੀ ਬੇਪਰਵਾਹ ਹੋਵੇ, ਦੁੱਖ ਮੰਨੇ ਹੀ ਨਾ, ਇਹੋ ਜਿਹਾ ਜਿਹੜਾ ਮਨੁੱਖ ਹੈ ਉਹ ਵਾਹਿਗੁਰੂ ਜੀ ਦਾ ਹੀ ਰੂਪ ਹੁੰਦਾ, ਜਿਹੜਾ ਕਦੇ ਦੁਖੀ ਹੁੰਦਾ ਹੀ ਨਹੀਂ, ਘਬਰਾਏ ਨਾ, ਦੁਖੀ ਨਾ ਹੋਏ। ਤੇ ਫਿਰ ਮਹਾਰਾਜ ਕਹਿੰਦੇ, ਸੁਖ ਸਨੇਹ ਅਰ ਭੈ ਨਹੀਂ ਜਾਕੈ, ਕੰਚਨ ਮਾਟੀ ਮਾਨੈ। ਜਿਹਨੂੰ ਸੁੱਖ ਦੇ ਨਾਲ ਵੀ ਕੋਈ ਸਨੇਹ ਨਹੀਂ, ਇਹ ਵੀ ਖੁਸ਼ੀ ਨਹੀਂ ਕਿ ਕਿ ਮੈਂ ਸੁਖੀ ਹੋਵਾਂ, ਤੇ ਕਿਸੇ ਦਾ ਭੈ ਵੀ ਨਹੀਂ, ਡਰ ਵੀ ਨਹੀਂ ਹੈ।
ਜਿਹਦੇ ਵਿੱਚ ਇਹੋ ਜਿਹੇ ਗੁਣ ਆ ਜਾਂਦੇ ਨੇ, ਕੰਚਨ ਮਾਟੀ ਮਾਨੈ, ਉਹ ਸੋਨੇ ਤੇ ਮਿੱਟੀ ਨੂੰ ਸਮਾਨ ਜਾਣਦਾ, ਉਹਦੇ ਅੰਦਰ ਅਕਾਲ ਪੁਰਖ ਜੀ ਦਾ ਵਾਸ ਹੋ ਜਾਂਦਾ, ਪਰਮਾਤਮਾ ਆਪ ਉਸ ਘਰ ਵਿੱਚ ਵਸਦਾ ਹੈ। ਵੈਸੇ ਜਦੋਂ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਦੀ ਬਾਣੀ ਪੜ੍ਹਦੇ, ਗੁਰੂ ਨਾਨਕ ਸਾਹਿਬ ਮਹਾਰਾਜ ਤਿੰਨ ਤਰ੍ਹਾਂ ਦੇ ਦੁੱਖ ਦਾ ਜ਼ਿਕਰ ਕਰਦੇ ਨੇ। ਮਹਾਰਾਜ ਕਹਿੰਦੇ ਦੁੱਖ ਵਿਛੋੜਾ, ਇੱਕ ਦੁੱਖ ਭੂਖ, ਇੱਕ ਦੁੱਖ ਸਖਤ ਵਾਰ ਜਮਦੂਤ। ਦੁੱਖ ਜਿਹੜਾ ਨਾ ਉਹ ਸੁੱਖ ਵਿੱਚ ਬਦਲਦਾ ਨਹੀਂ, ਜਿਹੜਾ ਹੈ ਹੀ ਦੁੱਖ। ਤੇ ਸਭ ਤੋਂ ਵੱਡਾ ਜਿਹੜਾ ਸਾਨੂੰ ਦੁੱਖ ਲੱਗਾ ਹੈ ਉਹ ਹੈ ਵਿਛੋੜੇ ਦਾ। ਅਸੀਂ ਪ੍ਰਮਾਤਮਾ ਦੇ ਨਾਲੋਂ ਵਿਛੜੇ ਹੋਏ ਹਾਂ, ਦੁੱਖ ਵਿਛੋੜਾ। ਤੇ ਦੂਜਾ ਸਾਨੂੰ ਦੁੱਖ ਲੱਗਾ ਹੈ ਉਹ ਹੈ ਭੁੱਖ ਦਾ। ਦਿਨ ਵਿੱਚ ਆਪਾਂ ਤਿੰਨ ਵਾਰ ਪ੍ਰਸ਼ਾਦਾ ਛਕ ਲੈਂਦੇ, ਪਰ ਕਦੇ ਬੰਦਾ ਕਹਿੰਦਾ ਕਿ ਮੇਰੀ ਭੁੱਖ ਮਿਟ ਗਈ ਹੈ, ਖਤਮ ਹੋ ਗਈ। ਇਹ ਭੁੱਖ ਦਾ ਦੁੱਖ ਵੀ ਜਿੰਨਾ ਚਿਰ ਸਰੀਰ ਦੇ ਵਿੱਚ ਪ੍ਰਾਣ ਚੱਲਦੇ ਪਏ ਨੇ ਇਹ ਬਰਕਰਾਰ ਰਹਿਣਾ। ਤੇ ਤੀਜਾ ਦੁੱਖ ਹੈ ਇੱਕ ਦੁੱਖ ਸਖਤ ਵਾਰ ਜਮਦੂਤ, ਕਿ ਇੱਕ ਦਿਨ ਇਸ ਸਰੀਰ ਨੇ ਫਨਾਹ ਹੋ ਜਾਣਾ, ਖਤਮ ਹੋ ਜਾਣਾ, ਮਿੱਟੀ ਹੋ ਜਾਏਗਾ, ਮਰ ਜਾਣਾ। ਸੋ ਇਹਨਾਂ ਦਾ ਮਹਾਰਾਜ ਕਹਿੰਦੇ ਕੋਈ ਇਲਾਜ ਨਹੀਂ। ਤੇ ਇਸ ਕਰਕੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਤਾਂ ਹੀ ਸਾਨੂੰ ਆਖਦੇ ਨੇ ਕਿ ਭਾਈ ਜਿਹੜਾ ਦੁੱਖਾਂ ਦੇ ਵਿੱਚ ਦੁਖੀ ਹੋਵੇ ਨਾ। ਆਪਾਂ ਬਾਣੀ ਜਪ ਜੀ ਸਾਹਿਬ ਵਿੱਚ ਰੋਜ਼ਾਨਾ ਪੜ੍ਹਦੇ ਹਾਂ, ਕੇਤਿਆਂ ਦੂਖ ਭੂਖ ਸਦ ਮਾਰ, ਇਹ ਭੇ ਦਾਤ ਤੇਰੀ ਦਾਤਾਰ। ਜਿਹੜੇ ਮਹਾਰਾਜ ਦੇ ਚਰਨਾਂ ਦੇ ਨਾਲ ਜੁੜ ਜਾਂਦੇ ਨੇ ਉਹ ਦੁੱਖ ਨੂੰ ਵੀ ਦਾਤ ਸਮਝਦੇ ਨੇ ਤੇ ਭੁੱਖ ਨੂੰ ਵੀ ਉਹ ਦਾਤ ਸਮਝਦੇ ਨੇ ਕਿ ਪਰਮਾਤਮਾ ਦੀਆਂ ਦਾਤਾਂ ਨੇ। ਤੇ ਯਾਦ ਵੀ ਵਾਹਿਗੁਰੂ ਫਿਰ ਦੁੱਖ ਤੇ ਭੁੱਖ ਵਿੱਚ ਹੀ ਆਉਂਦਾ ਹੈ। ਜੇ ਬੰਦਾ ਸੁਖੀ ਹੋਵੇ ਤੇ ਭੁੱਲ ਹੀ ਜਾਂਦਾ ਮਹਾਰਾਜ। ਬਹੁਤ ਪਿਆਰੀਆਂ ਉਦਾਹਰਨਾਂ ਨਾਲ ਸਾਹਿਬ ਨੌਵੇਂ ਤੇ ਗੁਰੂ ਤੇਗ ਬਹਾਦਰ ਮਹਾਰਾਜ ਕਿਰਪਾ ਕਰਦੇ। ਨ ਨਿੰਦਿਆ ਨ ਉਸਤਤ ਜਾ ਕੈ ਲੋਭ ਮੋਹ ਅਭਿਮਾਨਾ। ਹੁਣ ਜਿਹੜਾ ਬੰਦਾ ਦੁਖੀ ਹੁੰਦਾ ਹੀ ਨਹੀਂ ਕਦੀ, ਉਹਦੇ ਜੀਵਨ ਦੇ ਵਿੱਚ ਫਿਰ ਕਿਸੇ ਦੀ ਨਿੰਦਿਆ ਵੀ ਨਹੀਂ, ਉਹ ਕਿਸੇ ਨੂੰ ਮਾੜਾ ਵੀ ਨਹੀਂ ਕਹਿੰਦਾ, ਕਿਸੇ ਦੀ ਖੁਸ਼ਾਮਦ ਵੀ ਨਹੀਂ ਕਰਦਾ।
ਲੋਭ ਮੋਹ ਅਭਿਮਾਨਾ, ਉਹਦੇ ਵਿੱਚੋਂ ਜਿਹੜੀ ਲੋਭ ਵਾਲੀ ਬਿਰਤੀ ਹੈ, ਮੋਹ ਵਾਲੀ, ਹੰਕਾਰ ਵਾਲੀ, ਇਹ ਵੀ ਉਹਦੇ ਵਿੱਚ ਨਹੀਂ ਹੁੰਦੇ। ਹਰਖ ਸੋਗ ਤੇ ਰਹੈ ਨਿਆਰੋ, ਨਾਹਿ ਮਾਨ ਅਪਮਾਨਾ। ਉਹ ਖੁਸ਼ੀ ਦੇ ਵਿੱਚ ਵੀ ਤੇ ਗਮੀ ਦੇ ਵਿੱਚ ਵੀ ਇੱਕ ਸਮਾਨ ਰਹਿੰਦਾ। ਆਪਾਂ ਇੱਕ ਗੁਰਸਿੱਖ ਦਾ ਜੀਵਨ ਪੜ੍ਹਦੇ ਹਾਂ, ਭਾਈ ਭਿਖਾਰੀ ਦਾ। ਉਹਨੇ ਆਪਣੇ ਪੁੱਤਰ ਦਾ ਵਿਆਹ ਰੱਖਿਆ ਹੈ, ਪਤਾ ਹੈ ਕਿ ਬੱਚੇ ਦੀ ਮੌਤ ਹੋ ਜਾਣੀ ਹੈ। ਇੱਕ ਪਾਸੇ ਵਿਆਹ ਰੱਖਿਆ ਹੋਇਆ ਹੈ, ਸਾਰੇ ਕਾਰਜ ਚੱਲ ਰਹੇ ਨੇ, ਤੇ ਦੂਜੇ ਪਾਸੇ ਉਹ ਤੱਪੜ ਜਿਹੜਾ ਹੈ ਉਹਨੂੰ ਕਿਤੇ ਉਧੜਿਆ ਹੋਇਆ ਸੀ, ਉਹਨੂੰ ਸਿਉਂ ਰਿਹਾ ਸੀ ਸੇਬੇ ਦੇ ਨਾਲ। ਸੋ ਇਹੋ ਜਿਹੇ ਵੀ ਜੀਵਨ ਵਾਲੇ ਗੁਰਮੁਖ ਜਿਹੜੇ ਗੁਰਸਿੱਖ ਨੇ ਉਹ ਹਨ। ਸੋ ਮਹਾਰਾਜ ਸੱਚੇ ਪਾਤਸ਼ਾਹ ਜੀ ਤਾਂ ਹੀ ਸਾਨੂੰ ਕਹਿੰਦੇ ਕਿ ਭਾਈ ਜਿਹੜੇ ਇਹਨਾਂ ਤੋਂ ਉੱਚਿਆਂ ਉੱਠ ਜਾਂਦੇ ਨੇ, ਖੁਸ਼ੀ ਗਮੀ, ਮਾਨ ਅਪਮਾਨ, ਉਹਨਾਂ ਦੇ ਅੰਦਰ ਅਕਾਲ ਪੁਰਖ ਜੀ ਦਾ ਵਾਸ ਹੋ ਜਾਂਦਾ ਹੈ, ਪਰਮਾਤਮਾ ਆਪ ਉਹਨਾਂ ਦੇ ਹਿਰਦੇ ਵਿੱਚ ਵਸਦਾ। ਉਹ ਭਾਈ ਭਿਖਾਰੀ ਜੀ ਵਰਗੇ ਬਣ ਜਾਂਦੇ। ਫਿਰ ਦੂਜੀ ਉਦਾਹਰਨ ਸਾਹਿਬ ਦਿੰਦੇ, ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹੈ ਨਿਰਾਸਾ। ਉਹ ਸਾਰੀਆਂ ਆਪਣੀਆਂ ਆਸਾਂ ਤੇ ਮਨਸਾ ਜਿਹੜੀਆਂ ਇੱਛਾਵਾਂ ਨੇ ਉਹਨਾਂ ਨੂੰ ਵੀ ਤਿਆਗ ਦਿੰਦਾ, ਆਪਣੇ ਵਸ ਵਿੱਚ ਕਰ ਲੈਂਦਾ। ਜਗ ਤੇ ਰਹੈ ਨਿਰਾਸਾ, ਇਸ ਜਗਤ ਦੇ ਵਿੱਚ ਨਿਰਾਸ਼ ਹੋ ਕੇ ਰਹਿੰਦਾ, ਕਿਉਂਕਿ ਇੱਥੇ ਕੋਈ ਆਸ ਪੂਰੀ ਹੋਣੀ ਹੀ ਨਹੀਂ ਤੇ ਫਿਰ ਉਹਦੇ ਅੰਦਰ ਕੋਈ ਆਸ ਉਤਪੰਨ ਵੀ ਨਹੀਂ ਹੁੰਦੀ। ਕਾਮ ਕ੍ਰੋਧ ਜੈ ਪਰਸੈ ਨਾਹਿਨ, ਤੇ ਕਟ ਬ੍ਰਹਮ ਨਿਵਾਸਾ। ਕਾਮ ਕ੍ਰੋਧ ਵੀ ਉਹਨੂੰ ਪਰਸ ਨਹੀਂ ਕਰ ਸਕਦੇ। ਇਹੋ ਜਿਹੇ ਜਿਹੜੇ ਗੁਰਮੁਖ ਜਨ ਨੇ, ਮਹਾਰਾਜ ਕਹਿੰਦੇ ਉਹਨਾਂ ਅੰਦਰ ਤੇ ਘਟ ਬ੍ਰਹਮ ਨਿਵਾਸਾ, ਪਰਮਾਤਮਾ ਆਪ ਉਹਨਾਂ ਦੇ ਹਿਰਦੇ ਵਿੱਚ ਵਾਸ ਕਰਦਾ ਹੈ, ਵਾਹਿਗੁਰੂ ਅੰਦਰ ਵਸਦਾ। ਹੁਣ ਇਹੋ ਜਿਹੀ ਆਪਾਂ ਅਵਸਥਾ ਬਣਾਣੀ ਹੈ, ਇਹੋ ਜਿਹਾ ਬਣਨਾ, ਤੇ ਫਿਰ ਕਦੇ ਵੀ ਜੀਵਨ ਦੇ ਵਿੱਚ ਕੋਈ ਗਿਲਵਾ ਸ਼ਿਕਵਾ ਨਹੀਂ ਕਰਨਾ ਪਰਮਾਤਮਾ ਤੇ ਕਦੇ ਵੀ।
ਜਿੱਥੇ ਵਾਹਿਗੁਰੂ ਨੇ ਰੱਖਿਆ ਉੱਥੇ ਰਹਿਣਾ ਸਿੱਖੀਏ ਤੇ ਜਿੰਨੀ ਕਮਾਈ ਹੋ ਸਕੇ ਵੱਧ ਤੋਂ ਵੱਧ ਓਨੀ ਕਮਾਈ ਕਰੀਏ, ਮਹਾਰਾਜ ਦੇ ਚਰਨਾਂ ਨਾਲ ਜੁੜ ਕੇ ਰਹੀਏ। ਇਹ ਬਖਸ਼ਿਸ਼ਾਂ ਵਾਲਾ ਜੀਵਨ ਕਦੋਂ ਪ੍ਰਾਪਤ ਹੁੰਦਾ? ਅੰਤਲੇ ਬੰਦਾਂ ਅੰਦਰ ਸਾਹਿਬ ਫਰਮਾਉਂਦੇ, ਗੁਰ ਕਿਰਪਾ ਜਿਹ ਨਰ ਕੋ ਕੀਨੀ ਤੇ ਇਹ ਜੁਗਤ ਪਛਾਨੀ। ਜਿਹਦੇ ਤੇ ਗੁਰੂ ਪਾਤਸ਼ਾਹ ਨੇ ਆਪ ਮਿਹਰ ਕਰ ਦਿੱਤੀ ਨਾ, ਫਿਰ ਉਹਨੂੰ ਇਸ ਗੱਲ ਦੀ ਸਮਝ ਲੱਗਦੀ ਹੈ, ਉਹ ਇਸ ਜੁਗਤੀ ਨੂੰ ਸਮਝਦਾ ਹੈ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਣੀ ਸੰਗ ਪਾਣੀ। ਜਿਵੇਂ ਪਾਣੀ ਦੇ ਵਿੱਚ ਪਾਣੀ ਸਮਾ ਜਾਂਦਾ ਹੈ, ਉਸੇ ਤਰ੍ਹਾਂ ਉਹ ਰੱਬ ਦੇ ਪਿਆਰੇ ਜਿਹੜੇ ਨੇ ਪਰਮਾਤਮਾ ਦੇ ਵਿੱਚ ਲੀਨ ਹੋ ਜਾਂਦੇ ਨੇ, ਮਾਲਕ ਦੇ ਵਰਗੇ ਹੀ ਬਣ ਜਾਂਦੇ ਨੇ। ਅਬ ਤੋ ਜਾਏ ਚੜ੍ਹੈ ਸਿੰਘਾਸਨ, ਮਿਲੇ ਹੈ ਸਾਰੰਗ ਪਾਣੀ। ਰਾਮ ਕਬੀਰਾ ਏਕ ਭਏ ਹੈ, ਕੋਇ ਨਾ ਸਕੈ ਪਛਾਨੀ। ਸੋ ਇਸ ਤਰ੍ਹਾਂ ਉਹ ਪ੍ਰਮਾਤਮਾ ਦਾ ਰੂਪ ਬਣ ਜਾਂਦੇ ਨੇ, ਪਰ ਉਹ ਤਾਂ ਹੀ ਬਣਿਆ ਜਾਣਾ ਹੈ ਜਦੋਂ ਅਸੀਂ ਮਨੋਂ ਤਨੋਂ ਆਪਣੇ ਮਾਲਕ ਵਾਹਿਗੁਰੂ ਜੀ ਨੂੰ ਸਮਰਪਿਤ ਹੋ ਜਾਈਏ। ਕਿਰਪਾ ਕਰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ, ਜਿਨ੍ਹਾਂ ਦੇ ਵਡਮੁੱਲੇ ਬਚਨਾਂ ਨੂੰ ਗੁਰੂ ਗੋਦ ਵਿੱਚ ਬੈਠ ਕੇ ਆਪਾਂ ਸਾਰਿਆਂ ਨੇ ਸੁਣਿਆ ਹੈ, ਵਿਚਾਰਿਆ ਹੈ, ਸਮਝਣ ਦਾ ਯਤਨ ਕੀਤਾ ਹੈ। ਮਹਾਰਾਜ ਸਾਡੇ ਹਿਰਦੇ ਵਿੱਚ ਇਹ ਬਚਨ ਵਸਾਉਣ। ਇੰਨੇ ਹੁਕਮਮਈ ਬਚਨ ਪ੍ਰਵਾਨ ਕਰਦੇ ਹਾਂ। ਗੁਰ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।